ਕਰੋ, ਬੰਦ ਕਰੋ ਜੀ, ਬੰਦ ਕਰੋ।
ਨਜਾਇਜ਼ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ।
ਸ਼ਰਾਬ ਦਾ ਠੇਕਾ ਬੰਦ ਕਰੋ।
ਬੰਦ ਕਰੋ ਜੀ, ਬੰਦ ਕਰੋ, ਨਹੀਂ ਤਾਂ ਅਸੀਂ ਵੀ ਵੇਚਾਂਗੇ ਆਪਣੇ ਘਰ 'ਚ, ਆਪਣੇ ਘਰ 'ਚ ਦੁਕਾਨ ਖੋਲਾਂਗੇ।
ਧਿਆਨ ਰੱਖ ਲੈ, ਤੈਨੂੰ ਆਉਣ ਵਾਲੀ ਸਰਕਾਰ ਨਹੀਂ ਮਿਲਦੀ ਫੇਰ, ਇਹ ਧਿਆਨ ਰੱਖ ਲਈ ਕਿ ਤੇਰੇ
ਭਗਵੰਤ ਮਾਨ ਨੂੰ ਹਰਾਵਾਂਗੇ, ਭਗਵੰਤ ਮਾਨ ਨੂੰ ਥੱਲੇ ਉਤਾਰਾਂਗੇ, ਥੱਲੇ ਸਿੱਟਾਂਗੇ, ਨਹੀਂ ਤਾਂ ਸਸਤੀ ਵੇਚਾਂਗੇ।
ਕੀ ਪੈਦਾ ਪੈਗ?
ਪੰਦਰਾਂ ਰੁਪਏ ਦੀ ਪਊਆ।
ਨਮਸਕਾਰ, ਮੈਂ ਨੈਣਾ ਸ਼ੇਰਗਿੱਲ, Punjab Daily Samachar ਤੇ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਮਨੋਹਰ ਨਗਰ ਦੇ ਵਿੱਚ, ਜਿੱਥੇ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਕਿ ਇੱਕ ਸ਼ਰਾਬ ਦਾ ਠੇਕਾ ਖੋਲ੍ਹਿਆ ਜਾ ਰਿਹਾ ਤੇ ਅ, ਜੋ ਕਿ ਮਹੱਲੇਦਾਰ ਲੋਕ ਹੈ ਤੇ ਉਹ ਰੋਸ ਪ੍ਰਦਰਸ਼ਨ ਕਰ ਰਹੇ ਹੈ। ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਕੀ ਪ੍ਰੋਬਲਮ ਆ ਰਹੀ ਹੈ ਇਹਨਾਂ ਨੂੰ। ਹਾਂਜੀ, ਨਮਸਕਾਰ ਸਰ।
ਨਮਸਕਾਰ ਜੀ। ਸਾਡੇ ਇਲਾਕੇ ਦੇ ਵਿੱਚ ਮਨੋਹਰ ਨਗਰ ਦੇ ਵਿੱਚ ਇੱਕ ਨਜਾਇਜ਼ ਤੌਰ ਦੇ ਉੱਤੇ ਸ਼ਰਾਬ ਦਾ ਠੇਕਾ ਖੋਲ੍ਹਿਆ ਜਾ ਰਿਹਾ ਹੈਗਾ, ਜੋ ਕਿ ਰਿਹਾਇਸ਼ੀ ਏਰੀਆ ਵਾ। ਇੱਥੋਂ ਤਕਰੀਬਨ ਇੱਧਰ, ਅ, ਸਕੂਲ ਦੇ ਬੱਚੇ, ਸਾਹਮਣੇ ਮੰਦਿਰ ਆ, ਸਕੂਲ ਦੇ ਬੱਚੇ ਰੋਜ਼ ਨਿਕਲਦੇ ਹੈਗੇ ਆ। ਕਈ ਸ਼ਰਾਬੀ ਤੁਹਾਨੂੰ ਪਤਾ ਵਾ ਠੇਕੇ ਤੇ ਸ਼ਰਾਬ ਪੀ ਕੇ ਕਿਸ ਹਾਲਾਤ ਦੇ ਵਿੱਚ ਜਾਂਦੇ ਆ, ਕਿਵੇਂ ਜਨਾਨੀਆਂ ਕੋਲ ਛੇੜਦੇ ਹੈਗੇ ਆ, ਉਹ ਬਹੁਤ ਪਰੇਸ਼ਾਨੀਆਂ ਆਉਂਦੀਆਂ ਹੈਗੀਆਂ ਆਉਣ ਜਾਣ ਵਾਲੇ ਲੋਕਾਂ ਨੂੰ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਪਏ ਆ, ਜਿਹੜਾ ਘਰ ਘਰ ਠੇਕਾ ਤੁਸੀਂ ਖੋਲ੍ਹਣ ਲੱਗੇ ਹੋ, ਇੱਕ ਪਾਸੇ ਤਾਂ ਤੁਸੀਂ ਨਸ਼ਾ ਬੰਦ ਕਰਾਉਣ ਨੂੰ ਫਿਰਦੇ ਹੈਗੇ ਹੋ ਵੀ ਨਸ਼ਾ ਬੰਦ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਦੂਜੇ ਪਾਸੇ ਘਰ ਘਰ ਠੇਕਾ ਖੋਲ੍ਹਣ ਲੱਗੇ ਹੋਏ ਹੋ।
ਇਹ ਕਿ ਤੁਸੀਂ ਦੇਖ ਸਕਦੇ ਹੋ ਕਿ ਆਹ ਪੰਦਰਾਂ ਦਿਨ ਤੋਂ ਇੱਕ ਮੁਹਿੰਮ ਚਲਾਈ ਗਈ ਨਸ਼ਾ ਖਤਮ ਕਰਨ ਦੀ, ਜੋ ਕਿ ਭਗਵੰਤ ਮਾਨ ਜੀ ਵੱਲੋਂ ਜੋ ਚਲਾਈ ਜਾ ਰਹੀ ਹੈ। ਉਸ ਦੇ ਵਿੱਚ ਉਹ ਚਿੱਟੇ ਦੇ ਕਾਫੀ ਅ, ਜੋ ਕਿ ਕੇਸ ਖਤਮ ਕੀਤੇ ਜਾ ਰਹੇ ਆ, ਲੋਕਾਂ ਨੂੰ ਘਰੋਂ ਚੱਕਿਆ ਜਾ ਰਿਹਾ ਜੋ ਚਿੱਟਾ ਵੇਚ ਰਿਹਾ ਜਾਂ ਕੁਝ ਵੀ। ਉਸ ਤੋਂ ਉਹ ਮੁਹਿੰਮ ਦੇ ਚੱਲਦੇ ਚੱਲਦੇ ਇੱਕ ਸ਼ਰਾਬ ਦਾ ਠੇਕਾ ਵੀ ਖੋਲ੍ਹਿਆ ਜਾ ਰਿਹਾ। ਇਹੀ ਜੋ ਕਿ ਅ, ਆਪਾਂ ਨਸ਼ਾ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ, ਕਿਤੇ ਨਾ ਕਿਤੇ ਦੁਬਾਰਾ ਇੱਕ ਪ੍ਰਮੋਟ ਕੀਤਾ ਜਾ ਰਿਹਾ ਨਸ਼ੇ ਨੂੰ। ਕੀ ਕਹਿਣਾ ਚਾਹੋਗੇ?
ਇਹ ਸਰਕਾਰ ਦੀ ਪਾਲਿਸੀ, ਇਹ ਜਿਹੜੀ ਸਭ ਤੋਂ ਮਾੜੀ ਪਾਲਿਸੀ ਹੈਗੀ ਜਿਹੜੀ ਲੈ ਕੇ ਆਏ ਆ, ਜਿਹੜੇ ਘਰ ਘਰ ਠੇਕਾ ਖੁਲਵਾਉਣ ਲੱਗੇ ਹੋਏ ਆ। ਪਹਿਲਾਂ ਸਰਕਾਰਾਂ ਠੇਕੇ ਖੁਲਵਾਉਂਦੀਆਂ ਸੀਗੀਆਂ, ਮਗਰ ਇੰਨੇ ਠੇਕੇ ਨਹੀਂ ਖੋਲ੍ਹਦੇ ਜਿੰਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜੇ ਠੇਕੇ ਖੋਲ੍ਹੇ ਆ। ਇੱਕ ਪਾਸੇ ਸਰਕਾਰ ਕਹਿੰਦੀ ਹੈਗੀ ਘਰ ਘਰ ਨਸ਼ਾ ਅਸੀਂ ਬੰਦ ਕਰਨਾ ਹੈਗਾ ਵਾ, ਚਿੱਟਾ ਬੰਦ ਕਰਨਾ ਹੈਗਾ ਵਾ, ਚਿੱਟੇ ਦੇ ਖਿਲਾਫ ਇੰਨੀ ਸਖਤੀ ਹੋਈ ਹੋਈ ਆ, ਮਗਰ ਦੂਜੇ ਪਾਸੇ ਆ ਸ਼ਰਾਬ ਦੇ ਠੇਕੇ ਘਰ ਘਰ ਖੁਲ੍ਹਾ ਕੇ ਇਹ ਸ਼ਰਾਬ ਦੇ ਨ- ਆਮ ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈਗੀ ਆ ਤੇ ਉਹਨਾਂ ਨੂੰ ਮਾਰਨ ਦੇ ਕਗਾਰ ਤੇ ਪਹੁੰਚੀ ਹੋਈ ਹੈਗੀ।
ਦੀ ਗੱਲ ਕਰੀਏ, ਕਿੰਨੀ ਕੁ ਰਾਹਤ ਮਿਲੀ ਜੋ ਕਿ ਮਹੱਲੇ ਦੇ ਵਿੱਚ ਕਾਫੀ ਕ੍ਰਾਈਮ ਵਧਿਆ ਹੋਇਆ ਸੀ ਇਹ ਚਿੱਟੇ ਨੂੰ ਲੈ ਕੇ?
ਨਹੀਂ, ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ ਵੀ ਜਿਨ੍ਹਾਂ ਨੇ ਹੁਣ ਚਿੱਟਾ ਕਾਫੀ ਹੱਦ ਤੱਕ ਜਿਹੜਾ ਰੋਕ ਰੋਕ ਲਾਈ ਹੋਈ ਹੈਗੀ ਹੈਗੀ ਆ, ਕਾਫੀ ਹੱਦ ਤੱਕ ਚਿੱਟਾ ਰੁਕਿਆ ਹੈਗਾ ਹੁਣ।
ਸੋ ਅਸੀਂ ਮਹੱਲੇ ਦੀ ਜੋ ਕਿ ਲੇਡੀਜ਼ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਨਮਸਕਾਰ, ਕੀ ਕਹਿਣਾ ਚਾਹੋਗੇ ਮੈਮ, ਜੋ ਕਿ ਮਹੱਲੇ ਦੇ ਵਿੱਚ ਸ਼ਰਾਬ ਦਾ ਠੇਕਾ ਖੋਲ੍ਹਿਆ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਜੀ ਆਇਆਂ ਕਹਿੰਦੇ ਹਾਂ, ਜੇ ਸਾਡੀ ਆਵਾਜ਼ ਸੁਣ ਕੇ ਤੁਸੀਂ ਅੱਗੇ ਤੱਕ ਪਹੁੰਚਾਉਂਦੇ ਹੋ, ਸਰਕਾਰ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੀ ਖਬਰ ਤਾਂ ਹੈ, ਭਗਵੰਤ ਮਾਨ ਨੇ ਇਹ ਆਣ ਕੇ ਕਿਹਾ ਸੀ ਕਿ ਮੇਰੀ ਸਰਕਾਰ ਆਉਣ ਦੋ ਕਿ ਮੈਂ ਛੇ ਮਹੀਨਿਆਂ ਤੱਕ ਨਸ਼ਾ ਉਡਾ ਦਾਂਗਾ।
ਆਇਆ ਭਗਵੰਤ ਮਾਨ ਨੂੰ ਅੱਜ ਢਾਈ ਸਾਲ ਹੋ ਗਏ ਨਾ ਆਏ ਨੂੰ। ਢਾਈ ਸਾਲ ਦੇ ਵਿੱਚ ਨਸ਼ਾ ਚਿੱਟਾ ਤੇ ਅਸੀਂ ਆਪਣੀ ਹਿੰਮਤਾਂ ਦੇ ਨਾਲ ਭਜਾਇਆ, ਆਪਣੇ ਮੁਹੱਲਿਆਂ 'ਚ ਏਕਤਾ ਰੱਖ ਕੇ ਭਜਾਇਆ, ਆਪਣੇ ਪਿੰਡਾਂ 'ਚ ਏਕਤਾ ਰੱਖ ਕੇ ਭਜਾਇਆ। ਪੁਲਿਸ ਨੇ ਸਾਡਾ, ਕਮਿਸ਼ਨਰ ਸਿੰਘ ਚਹਿਲ ਨੇ ਸਾਡਾ ਬੜਾ, ਕੁਲਦੀਪ ਸਿੰਘ ਚਹਿਲ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ। ਜੋ ਕਿ ਕਮਿਸ਼ਨਰ ਕੁਲਦੀਪ ਸਿੰਘ ਚਹਿਲ ਆਇਆ, ਉਹਨੇ ਆਣ ਕੇ ਬਹੁਤ ਸੋਹਣਾ ਸਾਡਾ ਸਾਥ ਦਿੱਤਾ। ਅਸੀਂ ਰਲ ਮਿਲ ਕੇ ਸਾਰੇ ਮੁਹੱਲੇ ਵਾਲਿਆਂ ਨੇ ਸਾਡਾ ਦਿੱਤਾ ਸਾਥ, ਤਾਂ ਸਾਡੇ ਮੁਹੱਲੇ 'ਚ ਨਸ਼ਾ ਘੱਟ ਹੋਇਆ। ਅੱਸੀ ਪਰਸੈਂਟ ਹੈਗਾ, ਵੀਹ ਪਰਸੈਂਟ ਹੀ ਘੱਟ ਹੋਇਆ। ਭਗਵੰਤ ਮਾਨ ਸਿੰਘ ਨੂੰ ਕਿਹਾ ਤੂੰ ਮੇਰੇ ਕੋਲ ਚੱਲ ਕੇ ਆ ਜਾ, ਮੈਂ ਤੈਨੂੰ ਇਹ ਤੋਂ ਲੈ ਕੇ ਜੱਡ ਤੱਕ ਸਾਰੀ ਸਟੋਰੀ ਦੱਸ ਦਾਂਗੀ। ਬਾਕੀ ਭਗਵੰਤ ਸਿੰਘ ਮਾਨ ਕਹਿੰਦਾ ਚਿੱਟਾ ਛਡਾ ਕੇ, ਲੋਕੀ ਕਹਿੰਦੇ ਨੇ ਅਸੀਂ ਚਿੱਟਾ ਬੰਦ ਕਰਾਈਏ, ਠੇਕਾ ਘਰ ਘਰ ਖੋਲਾਈਏ। ਇਹਦਾ ਮਤਲਬ ਇਹ ਹੋ ਗਿਆ ਨਾ ਵੀ ਠੇਕਾ ਅਸੀਂ ਘਰ ਘਰ ਖੋਲ ਲੈਂਦੇ ਹਾਂ।
ਹੁਣ ਕੀ ਮੰਗ ਕਰਦੇ ਹੋ?
ਤੇ ਲੋਕ ਇਹ ਕਹਿੰਦੇ ਨੇ ਅਸੀਂ ਪਰਮਿਸ਼ਨ ਲੈ ਕੇ ਨਾ, ਫਿਰ ਪਰਮਿਸ਼ਨ ਤਾਂ ਘਰ ਵਾਲੇ ਵੀ ਲੈ ਲੈਣਗੇ, ਘਰਾਂ 'ਚ ਵੀ ਦੁਕਾਨ, ਘਰਾਂ 'ਚ ਵੀ ਆਪਾਂ ਠੇਕਾ ਖੋਲ ਲਾਂਗੇ।
ਬਿਲਕੁਲ, ਘਰਾਂ ਦੇ ਵਿੱਚ ਵੀ ਵਿਕ ਰਹੀ ਹੈ, ਉਹਨਾਂ ਕੀ ਕਹਿਣਾ ਚਾਹੋਗੇ?
ਕਹਾਂ ਘਰ ਜੇ ਘਰਾਂ ਘਰਾਂ 'ਚ ਮੈਂ ਕਿਹਾ ਜੇ ਥਾਂ ਥਾਂ ਤੇ ਦਾਰੂ ਵਿਕਦੀ ਹੈ, ਅਸੀਂ ਘਰਾਂ ਵਿੱਚ ਅਸੀਂ ਮੈਮ ਕਹਿੰਦੇ ਵੀ ਦਾਰੂ ਬੰਦ ਕਰੋ। ਅਸੀਂ ਹੱਥ ਜੋੜਨਾ ਕਿ ਜਿਉਂ ਬੱਚਿਆਂ ਨੂੰ ਜ਼ਿੰਦਗੀ ਜੀਣ ਦਿਓ। ਨਸ਼ਿਆਂ 'ਚ ਅਸੀਂ ਨੌਜਵਾਨ ਪੀੜ੍ਹੀ ਬਚਾਉਣ ਵਾਸਤੇ ਨਾ ਦੂਰ ਤੱਕ ਆਵਾਜ਼ ਉਠਾਈ ਹੈ। ਗੋਗੀ ਬਲਵਿੰਦਰ ਕੌਰ, ਗੋਗੀ ਭਵਾਨੀ, ਦੂਰ ਤੱਕ ਮੇਰੀ ਆਵਾਜ਼ ਜਾਂਦੀ ਹੈ ਕਿ ਅਸੀਂ ਇਹ ਕਹਿੰਦੇ ਜਿਹੜੀ ਨੌਜਵਾਨ ਪੀੜ੍ਹੀ ਹੈ ਇਹ ਨਸ਼ਿਆਂ ਦੇ ਪਿੱਛੇ ਮਰ ਗਏ। ਇਹ ਦੇਖੋ, ਇਹ ਨੌਜਵਾਨ ਪੀੜ੍ਹੀ ਮਰੀ ਹੋਈ ਦੀ ਫੋਟੋਆਂ ਵੇਖ ਲਓ ਜੀ। ਇਹ ਦੇਖੋ ਨੌਜਵਾਨ ਪੀੜ੍ਹੀ ਦੇ ਬੱਚਿਆਂ ਦੀਆਂ ਫੋਟੋਆਂ ਮਰੀਆਂ ਆ, ਵੇਖ ਲਓ। ਇਹ ਨਸ਼ਿਆਂ ਨਾਲ ਹੀ ਮਰੇ ਨੇ ਜੀ ਮਨਜੀਤ ਨਗਰ ਦੇ ਬੱਚੇ।
ਮਨੋਹਰ ਨਗਰ ਦੇ ਵੀ ਮਰੇ ਨੇ।
ਇਹ ਦੇਖੋ ਜੀ, ਪੰਜਾਹ ਬੰਦਾ ਮਰਿਆ ਮਨਜੀਤ ਨਗਰ ਤੇ ਮਨੋਹਰ ਨਗਰ ਦੇ ਵਿੱਚ। ਤੇ ਹੁਣ ਤੁਸੀਂ ਕਹਿੰਦੇ ਕਿ ਆਪਾਂ ਇਹ ਇਹ ਜ਼ਹਿਰੀਲੀ ਸ਼ਰਾਬ ਘਰਾਂ 'ਚ ਵਿਕਦੀ ਹੈ ਤੇ ਠੇਕੇ 'ਚ ਕਿਹੜੀ ਵਿਕਦੀ ਹੈ? ਅਸਲੀ। ਫਿਰ ਘਰ 'ਚ ਵੀ ਅਸਲੀ ਵਿਕ ਜਾਏਗੀ। ਜੇ ਆਪਾਂ ਠੇਕੇ 'ਚ ਅਸਲੀ ਵਿਕ ਰਹੀ ਨਾ, ਫਿਰ ਘਰ 'ਚ ਵੀ ਅਸਲੀ ਵਿਕ।
ਹੁਣ ਤੁਹਾਡਾ ਕੀ ਕਹਿਣਾ ਕਿ ਘਰਾਂ ਦੇ ਵਿੱਚ ਵਿਕਣੀ ਚਾਹੀਦੀ ਹੈ ਜਾਂ ਕਿ ਠੇਕਿਆਂ 'ਚ ਵਿਕਣੀ ਚਾਹੀਦੀ ਹੈ?
ਅਸੀਂ ਮਨਜੀਤ ਨਗਰ ਨਾ ਘਰਾਂ 'ਚ ਵਿਕਣੀ ਚਾਹੀਦੇ, ਨਾ ਗਲੀ ਮੁਹੱਲੇ ਦੇ ਵਿੱਚ ਜਿਹੜੇ ਆਂਢ ਗੁਆਂਢ ਫੈਮਲੀਆਂ ਰਹਿੰਦੇ ਨੇ, ਪਰਿਵਾਰ ਰਹਿੰਦੇ ਨੇ, ਨਾ ਮੁਹੱਲਿਆਂ ਦੇ ਵਿੱਚ ਠੇਕੇ ਖੁੱਲ੍ਹਣੇ ਚਾਹੀਦੇ ਨੇ ਜੀ।
ਤੁਸੀਂ ਦੇਖ ਸਕਦੇ ਹੋ ਕਿ ਲੇਡੀਜ਼ ਕਿੰਨੇ ਪਰੇਸ਼ਾਨ ਨੇ, ਜੋ ਕਿ ਆਪਣੀ ਗੁਹਾਰ ਲਗਾ ਰਹੀ ਹੈ ਸਰਕਾਰ ਤੋਂ ਕਿ ਮਹੱਲਿਆਂ ਦੇ ਵਿੱਚ ਜੋ ਕਿ ਸ਼ਰਾਬ ਵਿਕ ਰਹੀ ਹੈ ਉਹਨੂੰ ਵੀ ਬੰਦ ਕੀਤਾ ਜਾਵੇ, ਜੋ ਕਿ ਠੇਕੇ ਦੀ ਪਰਮਿਸ਼ਨ ਦਿੱਤੀ ਗਈ ਹੈ, ਜੋ ਕਿ ਮਹੱਲੇ ਦੇ ਵਿੱਚ ਰਿਹਾਇਸ਼ੀ ਏਰੀਏ ਦੇ ਵਿੱਚ ਜੋ ਕਿ ਪਰਮਿਸ਼ਨ ਦਿੱਤੀ ਗਈ ਹੈ ਉਹਨੂੰ ਵੀ ਬੰਦ ਕੀਤਾ ਜਾਵੇ।
ਕੋਲ ਮਨਜੀਤ ਨਗਰ ਦੇ ਡਬਲ ਲਾਈਨਾਂ ਨੇ।
ਕਿਤੇ ਨਾ ਕਿਤੇ ਅਸੀਂ ਹੋਰ ਲੇਡੀਜ਼ ਖੜੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਨਮਸਕਾਰ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ, ਜੋ ਕਿ ਠੇਕਾ ਖੁੱਲ ਰਿਹਾ ਹੈ ਉਹ ਵੀ ਰਿਹਾਇਸ਼ੀ ਏਰੀਏ ਦੇ ਵਿੱਚ, ਲੋਕ ਪਰੇਸ਼ਾਨ ਹੋ ਰਹੇ, ਤੇ ਕੀ ਕਹਿਣਾ ਚਾਹੋਗੇ?
ਨਮਸਕਾਰ ਜੀ। ਅਸੀਂ ਖੁੱਲ੍ਹਣ ਨਹੀਂ ਦੇਣਾ। ਇੱਟ ਤੇ ਨਾਲ ਇੱਟ ਵਜਾਉਂਗੀ। ਮੈਨੂੰ ਆਸ਼ਾ ਮਾਤਾ ਕਹਿੰਦੇ ਨੇ, ਮੈਂ ਹੈ ਨਹੀਂ ਸੀ, ਜੇ ਮੈਂ ਹੁੰਦੀ ਤਾਂ ਇੱਥੇ ਜਲੂਸ ਕੱਢ ਦੇਣਾ। ਆਵੇ ਪੁਲਿਸ ਹੁਣ, ਕਿਉਂ ਨਹੀਂ ਆਂਦੀ?
ਜਿਹੜੀ ਇਹ ਤਾਂ ਇੱਕ ਠੇਕਾ ਖੁੱਲ ਰਿਹਾ ਹੈ ਨਾ, ਜੋ ਕਹਿੰਦੇ ਕਿ ਘਰਾਂ ਦੇ ਵਿੱਚ ਬੰਦ ਕਰਕੇ ਇੱਕ ਠੇਕਾ ਖੋਲ ਦਿੱਤਾ ਸਰਕਾਰ ਵੱਲੋਂ, ਜੋ ਉਹਨਾਂ ਦਾ ਕਹਿਣਾ ਕਿ ਪਰਮਿਸ਼ਨ ਦੇ ਤੌਰ ਤੇ ਖੋਲ੍ਹਿਆ ਗਿਆ, ਜਿਹੜੀ ਘਰਾਂ ਦੇ ਵਿੱਚ ਵਿਕਦੀ ਹੈ ਉਹ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਵੀ ਪਰਮਿਸ਼ਨ ਲਵਾਂਗੇ, ਅਸੀਂ ਵੀ ਲੈ ਕੇ ਖੋਲਾਂਗੇ।
ਮਤਲਬ ਕਿ ਤੁਸੀਂ ਕਹਿੰਦੇ ਹੋ ਠੇਕੇ ਵਿੱਚ ਨਹੀਂ ਵਿਕਣੀ ਚਾਹੀਦੀ, ਆਪਾਂ ਘਰਾਂ ਦੇ ਵਿੱਚ ਵੇਚ ਸਕਦੇ ਹਾਂ।
ਹਾਂ, ਵੇਚ ਸਕਨੇ, ਅਸੀਂ ਵੀ ਵੇਚਾਂਗੇ।
ਅੱਛਾ, ਤੁਸੀਂ ਵੇਚੋਗੇ?
ਮੈਂ ਵੇਚੂੰਗੀ ਜਨਾਨੀ ਹੋ ਕੇ।
ਤੁਸੀਂ ਦੇਖ ਸਕਦੇ ਹੋ ਲੇਡੀਜ਼ ਦਾ ਕਹਿਣਾ ਹੈ ਕਿ ਜੇ ਠੇਕੇ ਠੇਕੇ ਨਹੀਂ ਖੁੱਲ੍ਹਣੇ ਚਾਹੀਦੇ, ਅਸੀਂ ਘਰਾਂ ਦੇ ਵਿੱਚ ਪਰਮਿਸ਼ਨ ਲੈ ਕੇ ਵੇਚਾਂਗੇ।
ਮੈਂ ਕਹਿੰਦੀ ਬੰਦ ਕਰੋ, ਮੈਂ ਕਹਿੰਦੀ ਬੰਦ ਕਰੋ,
ਜੇਕਰ ਸਰਕਾਰ ਇਹਨਾਂ ਠੇਕਿਆਂ ਨੂੰ ਬੰਦ ਨਹੀਂ ਕਰੇਗੀ ਤੇ ਘਰਾਂ ਦੇ ਵਿੱਚ ਵੀ ਸ਼ਰੇਆਮ ਜੋ ਕਿ ਸ਼ਰਾਬ ਵੇਚੀ ਜਾਵੇਗੀ।
ਕਹਿੰਦੀ ਬੰਦ ਕਰੋ।
ਤੁਸੀਂ ਦੇਖ ਸਕਦੇ ਹੋ ਕਿ ਮਹੱਲੇ ਵਾਲਿਆਂ ਦਾ ਕੀ ਕੁਝ ਕਹਿਣਾ ਹੈ। ਸੋ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਣਾ ਸ਼ੇਰਗਿੱਲ, Punjab Daily Samachar ਤੋਂ ਰਵੀ ਕਾਲਰਾ ਦੇ ਨਾਲ। ਧੰਨਵਾਦ।